ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਧੰਨ ਗੁਰੂ ਅੰਗਦ ਦੇਵ ਮਹਾਰਾਜ ਦੂਸਰੇ ਪਾਤਸ਼ਾਹ ਸਤਿਗੁਰੂ ਜੀ ਬਾਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਪਹਿਲੀ ਵਾਰ ਤੇ ਪੰਤਾਲੀਵੀਂ ਪੌੜੀ ਦੇ ਵਿੱਚ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਆਖਦੇ ਨੇ, ਥਾਪਿਆ ਲਹਿਣਾ ਜੀਵ ਦੇ ਗੁਰਿਆਈ ਸਿਰ ਛਤਰ ਫਿਰਾਇਆ, ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ। ਗੁਰੂ ਨਾਨਕ ਸਾਹਿਬ ਜੀ ਨੇ ਆਪਣਾ ਰੂਪ ਵਟਾ ਕੇ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਮਹਾਰਾਜ ਦਾ ਰੂਪ ਜਿਹੜਾ ਉਹ ਬਣਾਇਆ ਹੈ। ਭਾਈ ਲਹਿਣਾ ਜੀ ਜੋ ਖਡੂਰ ਇੱਕ ਪਿੰਡ ਦਾ ਨਾਮ ਹੈ, ਜਿਹਨੂੰ ਅੱਜ ਅਸੀਂ ਖਡੂਰ ਸਾਹਿਬ ਆਖਦੇ ਹਾਂ। ਇੱਥੋਂ ਦੀ ਦੇਵੀ ਯਾਤਰਾਵਾਂ ਵਾਸਤੇ ਸਮੇਂ-ਸਮੇਂ ਦੇ ਨਾਲ ਜਾਂਦੇ ਰਹੇ। ਇੱਕ ਦਿਨ ਭਾਈ ਲਹਿਣਾ ਜੀ ਦੀ ਹੱਟੀ ਤੇ ਭਾਈ ਜੋਧ ਜੀ ਸੌਦਾ ਲੈਣ ਵਾਸਤੇ ਆਉਂਦੇ ਨੇ ਤੇ ਜਿੰਨੇ ਨੂੰ ਭਾਈ ਲਹਿਣਾ ਜੀ ਸੌਦਾ ਤੋਲ ਕੇ ਦਿੰਦੇ ਆ, ਭਾਈ ਜੋਧ ਜੀ ਗੁਰੂ ਨਾਨਕ ਸਾਹਿਬ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦਾ ਪਾਠ ਕਰਦੇ ਆ। ਜਦੋਂ ਗੁਰਬਾਣੀ ਦਾ ਪਾਠ ਕੰਨਾਂ ਦੇ ਵਿੱਚ ਪਿਆ ਤੇ ਮਨ ਨੂੰ ਬੜੀ ਸ਼ਾਂਤੀ ਮਿਲੀ, ਮਨ ਨੂੰ ਬੜਾ ਸਕੂਨ ਮਿਲਿਆ। ਜਦੋਂ ਮਨ ਨੂੰ ਠੰਡਕ ਮਿਲੀ ਤੇ ਪੁੱਛਿਆ ਭਾਈ ਜੋਧ ਜੀ ਪਾਸੋਂ ਵੀ ਇਹ ਤੁਸੀਂ ਕੀ ਪੜ੍ਹਦੇ ਹੋ ਜਿਹਨੂੰ ਸੁਣਨ ਨਾਲ ਮੇਰੇ ਮਨ ਨੂੰ ਬੜਾ ਸਕੂਨ ਮਿਲਦਾ ਹੈ, ਮਨ ਨੂੰ ਠੰਡਕ ਮਿਲਦੀ ਹੈ। ਕਹਿੰਦੇ ਇਹ ਗੁਰੂ ਨਾਨਕ ਸਾਹਿਬ ਜੀ ਦੀ ਰੱਬੀ ਬਾਣੀ ਹੈ। ਜਦੋਂ ਇਹ ਗੁਰੂ ਨਾਨਕ ਸਾਹਿਬ ਬਾਰੇ ਬਾਰੇ ਸੁਣਿਆ ਤੇ ਮਨ ਦੇ ਵਿੱਚ ਇੱਕ ਤਾਂਘ ਪੈਦਾ ਹੋਈ, ਮਨ ਵਿੱਚ ਇੱਕ ਖਿੱਚ ਪੈਦਾ ਹੋਈ। ਫਿਰ ਭਾਈ ਲਹਿਣਾ ਜੀ ਦੀ ਹੱਟੀ ਤੇ ਭਾਈ ਸ਼ੀਹਾਂ ਜੀ ਦਿਹਾੜੀ ਲਾ ਕੇ ਆਉਂਦੇ ਨੇ, ਉਹਨਾਂ ਦੇ ਜੀਵਨ ਦਾ ਸਬਰ ਸੰਤੋਖ ਦੇਖਿਆ, ਮਨ ਹੋਰ ਪ੍ਰਭਾਵਿਤ ਹੋਇਆ ਤੇ ਕਰਤਾਰਪੁਰ ਸਾਹਿਬ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਨੂੰ ਆਏ। ਤੇ ਜਦੋਂ ਗੁਰੂ ਮਹਾਰਾਜ ਦਾ ਦਰਸ਼ਨ ਕੀਤਾ, ਇੰਨਾ ਮਨ ਪ੍ਰਭਾਵਿਤ ਹੋ ਗਿਆ ਕਿ ਮਨ ਕਰਕੇ ਸਦਾ ਲਈ ਗੁਰੂ ਨਾਨਕ ਸਾਹਿਬ ਦਾ ਰੂਪ ਹੋ ਗਏ। ਅਸੀਂ ਗੁਰੂ ਦਾ ਹੁਕਮ ਉਦੋਂ ਹੀ ਮੰਨਾਂਗੇ ਜਦੋਂ ਸਾਡਾ ਮਨ ਗੁਰੂ ਨੂੰ ਸਮਰਪਣ ਹੋਏਗਾ। ਤੇ ਜੇ ਅਸੀਂ ਮਨ ਕਰਕੇ ਗੁਰੂ ਨੂੰ ਸਮਰਪਣ ਨਹੀਂ ਨਾ ਹੋਏ, ਤੇ ਧਿਆਨ ਰੱਖਣਾ ਸਰੀਰ ਕਰਕੇ ਆ ਰਹੇ ਹਾਂ, ਤਨ ਕਰਕੇ ਆ ਰਹੇ ਹਾਂ, ਪਰ ਗੁਰੂ ਦਾ ਹੁਕਮ ਨਹੀਂ ਮੰਨਿਆ ਜਾਏਗਾ। ਹੁਕਮ ਮੰਨਣ ਵਾਸਤੇ ਮਨ ਨੂੰ ਸਮਰਪਣ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਭਾਈ ਲਹਿਣਾ ਜੀ ਮਨ ਗੁਰੂ ਮਹਾਰਾਜ ਨੂੰ ਸਮਰਪਣ ਕਰਦੇ ਆ, ਫਿਰ ਹੁਕਮ ਮੰਨਿਆ ਹੋਵੈ ਪਰਵਾਨ ਤਾਂ ਖਸਮੈ ਕਾ ਮਹਿਲ ਪਾਇਸੀ। ਹਰ ਹੁਕਮ ਗੁਰੂ ਨਾਨਕ ਸਾਹਿਬ ਜੀ ਦਾ ਪਰਵਾਨਿਆ, ਭਾਵੇਂ ਦਿਨ ਸੀ ਭਾਵੇਂ ਰਾਤ ਸੀ, ਹਰ ਹੁਕਮ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਹੁਕਮ ਨੂੰ ਪ੍ਰਵਾਨ ਕਰਕੇ ਚੱਲਦੇ ਰਹੇ। ਇੱਕ ਦਿਨ ਫਿਰ ਅੰਦਰ ਨੂੰ ਜਦੋਂ ਘੜ ਲਿਆ ਗੁਰਬਾਣੀ, ਜਦੋਂ ਆਪਾਂ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ ਤੇ ਮਹਾਰਾਜ ਕਹਿੰਦੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਇਹ ਸ਼ਬਦ ਨਾਲ ਜਦੋਂ ਅੰਦਰ ਨੂੰ ਘੜ ਲਿਆ ਤੇ ਬਾਹਰੋਂ ਘਾਲ ਕਮਾਈ, ਸੇਵਾ ਕਮਾਈ। ਇੱਕ ਦਿਨ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਰੀਰਕ ਚੋਲਾ ਤਿਆਗਣ ਤੋਂ ਪਹਿਲਾਂ ਸਾਹਿਬ ਨੇ ਆਪਣਾ ਰੂਪ ਵਟਾਇਆ ਹੈ, ਥਾਪਿਆ ਲਹਿਣਾ ਜੀਮ ਦੇ। ਗੁਰੂ ਨਾਨਕ ਸਾਹਿਬ ਜੀ ਆਪਣੇ ਹੋਂਦ ਵਿੱਚ ਸਰੀਰਕ ਚੋਲੇ ਵਿੱਚ ਰਹਿੰਦਿਆਂ ਭਾਈ ਲਹਿਣਾ ਜੀ ਨੂੰ ਇਹ ਗੁਰਤਾ ਗੱਦੀ ਦੀ ਜ਼ਿੰਮੇਵਾਰੀਆਂ ਜਿਹੜੀਆਂ ਨੇ ਇਹ ਸੌਂਪੀਆਂ ਤੇ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਜੀ ਬਣਾਉਂਦੇ ਨੇ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਜਦੋਂ ਜ਼ਿੰਮੇਵਾਰੀਆਂ ਮਿਲੀਆਂ ਤੇ ਖਡੂਰ ਸਾਹਿਬ ਆ ਕੇ ਫਿਰ ਉਹਨਾਂ ਜ਼ਿੰਮੇਵਾਰੀਆਂ ਨੂੰ ਬਾਖੂਬੀ ਨਿਭਾਉਂਦਿਆਂ ਗੁਰੂ ਮਹਾਰਾਜ ਨੇ ਬਚਪਨ, ਜੋਬਨ ਤੇ ਬੁਢੇਪਾ ਇਹਨਾਂ ਦਾ ਬੜਾ ਧਿਆਨ ਰੱਖਿਆ। ਅੱਜ ਵੀ ਲੋੜ ਹੈ, ਕਿਉਂਕਿ ਅੱਜ ਸਾਡਾ ਬਚਪਨ ਵੀ ਖੋਖਲਾ ਹੋ ਰਿਹਾ, ਜਵਾਨੀਆਂ ਵੀ ਖੋਖਲੀਆਂ ਹੋ ਰਹੀਆਂ ਤੇ ਬੁਢੇਪਾ ਵੀ ਸਾਡਾ ਜਿਹੜਾ ਅੰਦਰੋਂ ਖੋਖਲਾ ਹੋ ਚੁੱਕਾ ਹੈ। ਕਿਉਂਕਿ ਜਦੋਂ ਬਚਪਨ ਹੀ ਨਾ ਰਿਹਾ, ਜਵਾਨੀ ਨਾ ਰਹੀ ਤੇ ਫਿਰ ਬੁਢੇਪਾ ਜਿਹੜਾ ਉਹ ਕਿੱਥੇ ਟਿਕਿਆ ਰਹਿ ਸਕਦਾ ਹੈ। ਅੱਜ ਦੇ ਹਾਲਾਤ ਅਸੀਂ ਦੇਖਦੇ ਹਾਂ, ਛੋਟੇ ਛੋਟੇ ਬੱਚੇ ਦੇਖ ਲਓ, ਜਵਾਨਾਂ ਨੂੰ ਦੇਖ ਲਓ, ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਦੇਖ ਲਓ, ਕਿੰਨੇ ਹਾਲਾਤ ਸਾਨੂੰ ਵਿਗੜੇ ਹੋਏ ਨਜ਼ਰ ਆਉਂਦੇ ਆ। ਗੁਰੂ ਮਹਾਰਾਜ ਨੇ ਛੋਟੇ ਛੋਟੇ ਬੱਚਿਆਂ ਨੂੰ ਕੋਲ ਬਿਠਾ ਕੇ ਗੁਰਮੁਖੀ ਅੱਖਰ ਜਿਹੜੇ ਨੇ ਉਹ ਫੱਟੀ 'ਤੇ ਲਿਖ ਕੇ ਫਿਰ ਉਹਨਾਂ ਨੂੰ ਪੜ੍ਹਾਉਣੇ, ਉਹਨਾਂ ਨੂੰ ਸਿਖਾਉਣੇ। ਗੁਰੂ ਮਹਾਰਾਜ ਨੇ ਪੈਂਤੀ ਅੱਖਰੀ ਜਿਹੜੀ ਆ ਇਹ ਤਿਆਰ ਕੀਤੀ, ਊੜਾ ਐੜਾ ਈੜੀ ਸੱਸਾ ਹਾ। ਅੱਖਰ ਪਹਿਲਾਂ ਵੀ ਮੌਜੂਦ ਨੇ, ਪਰ ਇਹਨਾਂ ਅੱਖਰਾਂ ਦੀ ਬਣਤਰ ਗੁਰੂ ਅੰਗਦ ਦੇਵ ਮਹਾਰਾਜ ਬਣਾਉਂਦੇ। ਅੱਜ ਲੋੜ ਹੈ ਸਾਨੂੰ ਬੱਚਿਆਂ ਨੂੰ ਗੁਰਮੁਖੀ ਅੱਖਰ ਸਿਖਾਈਏ, ਇਹਨਾਂ ਨੂੰ ਗੁਰਮੁਖੀ ਅੱਖਰਾਂ ਦੀ ਪਛਾਣ ਕਰਾਈਏ, ਕਿਉਂਕਿ ਇਹਨਾਂ ਨੂੰ ਹੋਰ ਹੋਰ ਭਾਸ਼ਾਵਾਂ ਦਾ ਗਿਆਨ ਤੇ ਬਹੁਤ ਹੋ ਗਿਆ, ਪਰ ਇਹ ਆਪਣੀ ਮਾਤਰ ਭਾਸ਼ਾ, ਆਪਣੀ ਮਾਂ ਬੋਲੀ ਨੂੰ ਭੁਲਾ ਬੈਠੇ ਨੇ, ਵਿਸਾਰ ਬੈਠੇ ਨੇ। ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਗੁਰਮੁਖੀ ਅੱਖਰਾਂ ਨਾਲ ਜੋੜੀਏ, ਔਰ ਉੱਥੇ ਜੋਬਨ ਦੇ ਵਿੱਚ, ਜਵਾਨੀ ਵਿੱਚ ਮਹਾਰਾਜ ਨੇ ਉੱਥੇ ਮੱਲ ਅਖਾੜਾ ਲਾ ਕੇ ਇਹਨਾਂ ਤੋਂ ਕੁਸ਼ਤੀਆਂ ਕਰਵਾਈਆਂ ਤਾਂ ਕਿ ਇਹ ਨਸ਼ਿਆਂ ਵਾਲੇ ਪਾਸੇ ਨੂੰ ਨਾ ਜਾਣ। ਕੁਸ਼ਤੀਆਂ ਕਰਵਾਉਂਦੇ, ਘੋਲ ਕਰਵਾਉਂਦੇ ਨੇ ਤਾਂ ਕਿ ਇਹ ਜੋਬਨ ਵੀ ਜਿਹੜਾ ਇਹ ਕਾਇਮ ਰਵੇ। ਤੇ ਬਜ਼ੁਰਗਾਂ ਨੂੰ ਬਿਠਾ ਕੇ ਮਹਾਰਾਜ ਜੀ ਸਤਸੰਗ ਕਰਵਾਉਂਦੇ ਆ, ਨਾਮ ਬਾਣੀ ਦੇ ਰੰਗ ਦੇ ਵਿੱਚ ਰੰਗਦੇ ਆ। ਤੋ ਗੁਰੂ ਸਾਹਿਬ ਨੇ ਇਹ ਬਹੁਤ ਵੱਡੇ ਕਾਰਜ ਕੀਤੇ। ਸੇਵਾ ਕਰਨ ਦਾ ਫਲ ਜਿਹੜਾ ਉਹ ਕਿੱਦਾਂ ਮਿਲਦਾ ਉਹਦਾ ਮਹਾਤਮ ਦੱਸਿਆ। ਗੁਰੂ ਅਮਰਦਾਸ ਜੀ ਆਉਂਦੇ ਆ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ, ਸਤਿਗੁਰੂ ਮਹਾਰਾਜ ਜੀ ਅਥਾਹ ਸੇਵਾ ਕਮਾਉਂਦੇ ਆ। ਜਿਵੇਂ ਅੰਮ੍ਰਿਤ ਬਾਣੀ 'ਚ ਬਚਨ ਪੜ੍ਹਦੇ ਆ, ਹਸਤੀ ਸਿਰ ਜਿਉ ਅੰਕਸ਼ ਹੈ, ਅਹਿਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ, ਇਉਂ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਲ। ਜੇ ਹੰਕਾਰੀ ਚੜ੍ਹ ਕੇ ਆਉਂਦਾ ਹੈ ਹਿਮਾਯੂ, ਤਾਂ ਉਹਦੇ ਹੰਕਾਰ ਨੂੰ ਵੀ ਸਤਿਗੁਰੂ ਜੀ ਤੋੜਦੇ ਆ।
ਐਸੇ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀ ਖਡੂਰ ਸਾਹਿਬ ਦੀ ਧਰਤੀ ਤੇ ਰਹਿ ਕਰਕੇ ਭੁੱਲਿਆਂ ਨੂੰ ਭਟਕਿਆਂ ਨੂੰ ਸਿੱਧੇ ਮਾਰਗ ਤੇ ਪਾਉਂਦੇ ਆ। ਜਿਹੜਾ ਗਿਆਨ ਗੁਰੂ ਨਾਨਕ ਸਾਹਿਬ ਜੀ ਤੋਂ ਮਿਲਿਆ, ਉਹ ਗਿਆਨ ਅੱਗੇ ਵੰਡਦੇ ਆ ਤੇ ਦੁਨੀਆ ਨੂੰ ਦੱਸਦੇ ਆ ਕਿ ਜਿਹੜਾ ਇਹ ਗਿਆਨ ਹੈ, ਇਹਦੇ ਤੋਂ ਬਿਨਾਂ ਤੁਹਾਡੀ ਜ਼ਿੰਦਗੀ ਦਾ ਅਗਿਆਨਤਾ ਦਾ ਹਨੇਰਾ ਕਦੇ ਦੂਰ ਨਹੀਂ ਹੋ ਸਕਦਾ। ਬਾਹਰੋਂ ਸੂਰਜ ਜਿੰਨਾ ਮਰਜ਼ੀ ਚਾਨਣ ਪ੍ਰਕਾਸ਼ ਵੰਡਦੇ, ਪਰ ਅੰਦਰ ਦਾ ਹਨੇਰਾ ਗੁਰੂ ਦੇ ਗਿਆਨ ਤੋਂ ਬਿਨਾਂ ਨਹੀਂ ਹੋਣਾ। ਗੁਰੂ ਮਹਾਰਾਜ ਦੇ ਬਚਨ ਨੇ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਸ ਲਈ ਗੁਰੂ ਵਾਲੇ ਬਣੋ, ਆਪਣੇ ਬੱਚਿਆਂ ਨੂੰ ਗੁਰੂ ਦੇ ਚਰਨੀ ਲਾਓ। ਇਹ ਸਾਡੀਆਂ ਜਵਾਨੀਆਂ ਕਿਤੇ ਗੁਰੂ ਮਹਾਰਾਜ ਦੇ ਚਰਨੀ ਲੱਗ ਜਾਣ ਤੇ ਸਾਡਾ ਬੁਢੇਪਾ ਵੀ ਕਿਤੇ ਸਵਰ ਜਾਏ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ, ਤੁਸੀਂ ਸਾਡੇ ਤੇ ਤਰਸ ਕਰੋ, ਸਾਡੇ ਤੇ ਕਿਰਪਾ ਕਰੋ, ਸਾਡਾ ਇਹ ਜੀਵਨ ਕਿਤੇ ਲੇਖੇ ਵਿੱਚ ਲੱਗ ਸਕੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।